ਨਾ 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 ਤੁਸੀਂ ਬੰਦੇ ਘੁੱਟਦੇ ਹੋ ਤੁਸੀਂ ਬੰਦੇ ਘੁੱਟਦੇ ਹੋ ਬੰਦੇ ਘੁੱਟਦੇ ਹੋ ਤੁਸੀਂ ਤੁਸੀਂ ਬੰਦੇ ਘੁੱਟਦੇ ਹੋ ਬੰਦੇ ਘੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਘੁੱਟਦੇ ਹੋ ਲੰਬੇ ਪਾਪਾ ਕੇ ਬੰਦੇ ਘੁੱਟਦੇ ਹੋ ਲੰਬੇ ਪਾਪਾ ਕੇ ਹੈ ਆਓ ਸਮਾਨ ਫੜਾ ਇਹਨੂੰ ਘੱਟਾਓ ਓਏ ਜਿੰਨੇ ਜਿੰਨੇ ਸਮਾਨ ਫੜਾਓ ਹੁਣ ਜਾਓ ਜੀ ਆਵਾਜ਼ ਕਿਆ ਕਰਦਾ ਓਏ ਧੱਕਾ ਪੁਲਿਸ ਬੰਦੇ ਘੁੱਟਦੀ ਆ ਸਾਟ ਤੋੜ ਕੇ ਬਣੀ ਨਹੀਂ ਨਹੀਂ ਓਏ ਫੋਨ ਫੜ ਕੇ ਰੱਖ ਪੰਜਾਬ ਪਲਾਸਰਦਾ ਗੱਡੀ ਕੇ ਰੋ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਪਿਆ ਪੁਲਿਸ ਮੁਰਦਾ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਪਿਆ ਪੁਲਿਸ ਮੁਰਦਾ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ असी घंटा पहिले फोन करी वजादे नज़र ਮੈਂ ਤੁਹਾਨੂੰ ਡਰਸਟ ਲਿਓ ਭਾਜੀ ਤੁਸੀਂ ਰੈਸਟੈਂਟ ਉੱਤੇ ਮੁਸਲਮਾਨ ਲੱਤੀ ਆਈ ਨਹੀਂ ਤੁਸੀਂ ਪੱਥਰ ਕਰਦੇ ਹੋ ਚੱਕ ਲੈ ਗਿਆ ਰਸ਼ਮ ਚੱਕ ਲੈ ਗਿਆ ਤੁਸੀਂ ਕਿਹਦੇ ਪਿੱਛੇ ਤੁਸੀਂ ਕਿਹਨੂੰ ਚੱਕ ਰਹੇ ਹੋ ਭਾਜੀ ਪੱਥਰ ਤੋਂ ਨਿਆਂ ਹੀ ਕੰਮ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਪੱਥਰ ਨਹੀਂ ਕਰਦੇ ਆਏ ਤੁਸੀਂ ਬੰਕੇ ਨੇ ਮੇਰੇ ਗਿਰੇ ਚੱਕਦਾ ਤੁਸੀਂ ਚੱਕਿਆ ਬਸੋ ਹੱਥ ਚੱਕਿਆ ਬੰਦਾਵਾ ਰੈਸਟੈਂਟ ਕਮਿਸ਼ਨ ਨੂੰ ਬੁਲਾਓ ਆਓ ਲਾਓ

ਤਿੰਗਲੇ ਪਿੱਛੇ ਲੋਕ ਕਿਉਂ ਨਹੀਂ ਆਉਂ ਬੋਲੋ ਆ ਪੰਜਾਬੀਆਂ ਦਾ ਹੱਕ ਮੰਗਦਾ ਆ ਪੱਕਣਾ ਬੋਲਦਾ ਸਾਡੀ ਨਾ ਪੰਜਾਬੀ ਨਹੀਂ ਉਹਦਾ ਸੁਣਦੇ ਨਹੀਂ ਤੁਸੀਂ ਘੁੰਮਰ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਕੋਈ 70 ਕਿ ਮੈਂ ਅੰਦਰ ਕਰਕੇ ਸਰ ਮੈਨੂੰ ਮੈਮਰੀ ਐਡਰੈਸ ਦਿਖਾ ਦੇ ਬੰਦੇ ਤੁਸੀਂ ਚੱਕ ਕੇ ਚੱਲ ਜੀ 5000 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਮ ਲੰਮਾ ਭਾ ਕੇ ਚੱਕ ਕੇ ਲੱਗੀਂ ਕੋਈ ਕਹਿੰਦਾ ਕ੍ਰਿਮੀਨਲ ਹੈ ਯਾਰ ਸੁਬਾ ਘੰਡੇ ਦਾ ਪਹੁੰਚ ਗਈ ਇੱਥੇ ਕਿਹਨਾਂ ਨੇ ਟੋੜਿਆ ਕਿਹਨਾਂ ਨੇ ਦੱਸਰ ਕੋਲੇ ਦੱਸਿਆ ਯਾਰ ਆ ਲੈ ਇਧਰ ਹੋ ਜਾ ਭਾਜੀ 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 ਬੈਠੋ ਸਰ ਕੀ ਗੱਲ ਹੋ ਗਈ ਸਰ ਕੀ ਮੈਸੇਜ ਕੀ ਆ ਜੀ ਕਹਿੰਦੇ ਦਸਤੂਤ ਤੋੜਿਆ ਕੋਈ ਰੋਕ ਲੱਗ ਰਿਹਾ ਸਰ ਅਸਰ ਨੂੰ ਚੰਡੀ ਬਾਲਾ ਵੀ ਦੇਖੋ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸੂਚੀ ਦੇ ਪੇਜ ਤੋਂ ਛੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੀਟ ਲਿਖ ਰਹੇ ਨੇ ਨਵੀਂ ਕੰਪਲੀਟ ਹੁਣੇ ਕੰਪਲੀਟ ਲਿਖ ਰਹੇ ਨੇ ਹੁਣੇ ਕੰਪਲੀਟ ਲਿਖ ਰਹੀ ਐ ਕਿਹੜੀ ਕੰਪਲੀਟ ਆ ਹੁਣੇ ਕੰਪਲੀਟ ਲਿਖੀ ਐ ਤੁਸੀਂ ਹੁਣੇ ਕੰਪਲੀਟ ਲਿਖੀ ਐ ਤੁਸੀਂ हूने कंपलेट लिखी है हूने हूने पाया है चिट्ठी नंबर डायरी नंबर हूने पाया हूने हूने हाँ हूने पाया चिट्ठी नंबर हूने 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 चिट्ठी नंबर हूने लिखी है हूने आले आओ ठंडा है ओके पंजाब पुलिस मुराबाद मुरदाबाद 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 ਨਾ ਮੈਂ ਕਿਹਨੂੰ ਪਤਾ ਨਹੀਂ ਕੀ ਆ ਓਏ ਸਾਡੇ ਦੇ ਗੁੱਸੇ ਕਿੱਲਾ ਸਾਡੇ ਦੇ ਪੰਜਾਬੀਆਂ ਦਾ ਤੁਸੀਂ ਲੱਗਿਓ ਦੱਲੀਆਂ ਦੇ ਮਗਰ ਆਹ ਚੱਕੀ ਆਪਣੀ ਓਏ ਮਜਾ ਕਰ ਗੱਲ ਕਰ ਸਿੱਧੀ ਰੋਡ ਤੇ ਪੰਜਾਬ ਦੀ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡ ਸਾਡੀ ਉੱਥੇ 60 ਮਿੰਟ ਉਹ ਬਾਈ ਪਰੇ ਹਟੋ ਜੇ ਇੱਕ ਮਿੰਟ ਉਹ ਨਹੀਂ ਆਏ ਉਹ ਗੱਲ ਉਹ 60 ਮਿੰਟ ਲੈ ਲੇ ਬਈ ਉਹ ਚੱਲੀ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਸ਼ਾ ਵੇਚਦੇ ਬੈਠੇ ਸੀ ਕੀ ਗੱਲ ਸਾਡੇ ਪੰਜਾਬੀ ਮਾਣ ਚੰਗੇ ਆ ਕਿਤੇ ਵਰ ਕੀ ਹੋਇਆ ਕੀ ਸਾਨੂੰ ਹੱਥ ਪਾ ਕੇ ਸੱਖਾ ਪਿਆ ਕੋਈ ਦਫ਼ਤਰ ਨੂੰ ਕੋਈ ਦਰਸ਼ਨ ਤੋਂ ਕੋਈ ਦਫ਼ਤਰ ਕੋਈ ਸਮਝੀ ਸਾਡਾ ਲੋਕ ਤੋੜਿਆ ਤਾਂ ਕਹਿਣਾ ਕੱਢਿਆ ਹੱਥ ਬੰਦੇ ਨੇ ਹੱਥ ਮਾਣਾ ਸੱਖਾ ਨਹੀਂ ਪਿਆ ਜੇ ਉਹਨਾਂ ਨੂੰ ਦਿਲੋਂ ਦੇ ਦਾਂਗੇ ਚੁੱਪ ਚੁੱਪ ਸਵਾਰੀ ਅੰਤ ਤੱਕ ਕਾਂਗਰਸ ਸਾਡੇ ਨੂੰ ਕਹਿ ਕਿਓ ਚਲੋ ਜੀ ਚਲਿਏ ਸਾਰੇ ਮੀਡੀਆ ਸਾਰੇ ਸਾਰੇ ਮੀਡੀਆ ਨੂੰ ਬੁਲਾਉ ਇਸੇ ਨੂੰ ਬੇਨਤੀ ਹੈ ਜੀ ਜੋਹਰ ਨਗਰ ਦੇ ਵਿੱਚ ਖੜਿਆ ਹੈ ਸ਼੍ਰੀ ਭਾਰਤੂ ਜਨਾਸੀ ਜੀ ਜਿਹੜਾ ਆਪਣੇ ਆਪ ਨੂੰ